ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਜਿਹੜੇ ਸੂਟ ਲੈ ਕੇ ਆਏ ਹਾਂ, ਮੈਚਿੰਗ ਸੂਟ ਰਹਿਣਗੇ, ਕੁਝ ਵਿੱਚ ਆਲ ਓਵਰ ਰਹਿਣਗੇ। ਇਹ ਪਸ਼ਮੀਨੇ ਦੇ ਰਾਮਟੈਕਸ ਦੇ ਸੂਟ ਨੇ। ਤੁਸੀਂ ਇੱਕ ਇੱਕ ਕਰਕੇ ਇਹਨਾਂ ਦਾ ਕਲਰ ਚੈੱਕ ਕਰ ਸਕਦੇ ਹੋ, ਫੈਬਰਿਕ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਲਾਈਟ weight ਜਿਹਾ ਫੈਬਰਿਕ ਹੈ, ਜ਼ਿਆਦਾ ਵੂਲਨ ਟਾਈਪ ਨਹੀਂ ਹੈਗੇ, ਨਾਰਮਲ ਪਸ਼ਮੀਨੇ ਦੇ ਸੂਟ ਨੇ। ਫਰਸਟ ਰਹੂਗਾ ਮਹਿੰਦੀ ਕਲਰ, ਮੈਚਿੰਗ ਸੂਟ ਰਹੂਗਾ ਇਹ ਰਾਮਟੈਕਸ ਦਾ। ਫਿਰ ਇਹਦੇ ਵਿੱਚ ਆਊਗਾ ਇੱਕ ਗਾਜਰੀ ਕਲਰ, ਫਿਰ ਆਊਗਾ ਪਿਸਤਾ ਜਿਹਾ ਗ੍ਰੀਨ ਕਲਰ। ਚਾਰੇ ਸੂਟ ਸੋਹਣੇ ਨੇ, ਪਸ਼ਮੀਨੇ ਦੇ ਸੂਟ ਨੇ। ਇਹ ਵਾਲਾ ਕਲਰ ਵੀ ਇਹਦਾ ਬਹੁਤ ਸੋਹਣਾ। ਤੁਸੀਂ ਇੱਕ ਵਾਰੀ ਫੇਰ ਦੁਬਾਰਾ ਇਹਦੇ ਚਾਰੇ ਕਲਰ ਚੈੱਕ ਕਰ ਲਓ। ਇਹਨਾਂ ਨੂੰ ਆਪਾਂ ਬਾਟਮ ਤੇ ਵਰਕ ਕਰਕੇ ਜਾਂ ਵਿਦਆਊਟ ਵਰਕ ਸਿੰਪਲ ਸਟਿਚਿੰਗ 'ਚ ਵੀ ਆਪਾਂ ਇਹਨਾਂ ਨੂੰ ਸੋਹਣੇ ਰੈਡੀ ਕਰਵਾ ਸਕਦੇ ਹਾਂ। ਚਾਰ ਕਲਰ ਰਹਿਣਗੇ, ਮਹਿੰਦੀ, ਗਾਜਰੀ ਤੇ ਇੱਕ ਬਰਾਊਨ ਜਿਹਾ ਕਲਰ ਰਹੂਗਾ, ਫਿਰ ਰਹੂਗਾ ਪਿਸਤਾ ਜਿਹਾ ਗ੍ਰੀਨ ਕਲਰ। ਚਾਰੇ ਕਲਰ ਇਹਦੇ ਬਹੁਤ ਸੋਹਣੇ ਨੇ, ਮੈਚਿੰਗ ਸੂਟ ਰਹਿਣਗੇ ਇਹ ਰਾਮਟੈਕਸ ਦੇ। ਫਿਰ ਆਉਣਗੇ ਜੀ ਮਾਰਬਲ ਪ੍ਰਿੰਟ ਦੇ ਵਿੱਚ। ਇਹ ਵੀ ਰਾਮਟੈਕਸ ਦਾ ਸੂਟ ਰਹੂਗਾ ਮੈਚਿੰਗ। ਇਹਦੇ ਵੀ ਬੜੇ ਸੋਹਣੇ ਕਲਰ ਨੇ। ਇਹ ਇਹਦੀ ਬਾਟਮ ਰਹੂਗੀ, ਇਹ ਸ਼ਰਟ ਰਹੂਗੀ। ਲਾਈਟ weight ਕੱਪੜਾ, ਬੁਰ ਵਗੈਰਾ ਨਹੀਂ ਆਊਗਾ ਕੋਈ ਵੀ ਇਹਦੇ ਵਿੱਚ, ਤੁਹਾਨੂੰ ਸਟੱਫ 'ਚ ਦਿੱਕਤ ਨਹੀਂ ਆਊਗੀ। ਇੱਕ ਰਹੂਗਾ ਇਹਦੇ ਵਿੱਚ ਪਿਸਤਾ ਗ੍ਰੀਨ, ਫਸਟ ਤੇ ਪਿੰਕ ਹੈ, ਪਿਸਤਾ ਗ੍ਰੀਨ ਹੈ। ਇੱਕ ਆਊਗਾ ਫਿਰ ਪੀਚ ਜਿਹਾ ਕਲਰ ਨਹੀਂ ਕਹਿ ਸਕਦੇ ਇਹਨੂੰ, ਔਰੇਂਜ ਜਿਹਾ ਕਲਰ ਹੈ। ਇੱਕ ਆਊਗਾ ਯੈਲੋ ਕਲਰ। ਚਾਰ ਕਲਰ ਆਉਣਗੇ ਮਾਰਬਲ ਪ੍ਰਿੰਟ ਦੇ ਵਿੱਚ। ਤੁਸੀਂ ਇਹਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਇਹਨੂੰ ਸਟਿਚਿੰਗ ਦੇ ਵਿੱਚ ਆਪਾਂ ਸੋਹਣਾ ਰੈਡੀ ਕਰ ਸਕਦੇ ਹਾਂ। ਤੁਸੀਂ ਇੱਕ ਵਾਰੀ ਫੇਰ ਨਿਗਾਹ ਮਾਰ ਲਓ ਕਲਰ ਤੇ, ਯੈਲੋ ਕਲਰ, ਫਿਰ ਆਊਗਾ ਜੀ ਪੀਚ ਔਰੇਂਜ ਜਿਹਾ ਕਲਰ, ਪਿਸਤਾ ਗ੍ਰੀਨ ਮਹਿੰਦੀ ਜਿਹਾ, ਫਿਰ ਆਊਗਾ ਪਿੰਕ ਜਿਹਾ ਕਲਰ। ਚਾਰੇ ਕਲਰ ਇਹਦੇ ਸੋਹਣੇ ਨੇ। ਫਿਰ ਆਉਣਗੇ ਆਲ ਓਵਰ ਛੋਟੀ ਬੁੱਟੀ ਦੇ ਸੂਟ। ਇਹ ਥੋੜੀ ਜਿਹੀ ਓਲਡ ਏਜ ਲਈ ਸੂਟ ਨੇ। ਜਿਵੇਂ ਫਰਸਟ ਇਹਦੇ ਵੀ ਚਾਰ ਕਲਰ ਰਹਿਣਗੇ, ਤੁਹਾਨੂੰ ਦਿਖਾ ਦਿੰਨੇ ਆ। ਰਾਮਟੈਕਸ ਦਾ ਸੂਟ ਰਹੂਗਾ। ਇੱਕ ਇਹਦੇ ਵਿੱਚ ਆਊਗਾ ਜੀ ਲਾਈਟ ਅਨੀਅਨ ਜਿਹਾ ਕਲਰ ਆਊਗਾ, ਗ੍ਰੇ ਕਲਰ ਆਊਗਾ, ਬਿਲਕੁਲ ਲਾਈਟ ਗ੍ਰੀਨ ਕਲਰ ਆਊਗਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਜਮਾਂ ਲਾਈਟ ਲਾਈਟ ਕਲਰ ਨੇ। ਜਿੱਦਾਂ ਸੱਠ ਸੱਤਰ ਸਾਲ ਦੇ ਆਪਾਂ ਲੇਡੀਜ਼ ਲਈ ਬਣਾ ਸਕਦੇ ਹਾਂ, ਉਹ ਲਈ all over all over suit ਨੇ ਇਹ। ਛੋਟੀ ਬੂਟੀ ਵਾਲੇ ਸੂਟ ਨੇ, ਸਿੰਪਲ ਸੋਬਰ ਜੇ। ਫਿਰ ਇਹ ਵਾਲੇ ਆਉਣਗੇ ਰਾਮਟੈਕਸ ਦੇ ਸੂਟ। ਜਿਹੜੇ ਪਹਿਲਾਂ ਦਿਖਾਏ ਆ ਤੁਹਾਨੂੰ ਉਹ ਰਾਮਟੈਕਸ ਦੇ ਸੂਟ ਛੋਟੀ ਬੂਟੀ ਵਾਲੇ ਜਾਂ ਮੈਚਿੰਗ, ਉਹ ਤੇਰਾਂ ਸੌ ਚੌਦਾਂ ਸੌ ਪ੍ਰਾਈਸ ਹੈ ਇਹਨਾਂ ਦਾ। ਜਿਹੜੇ ਇਹ ਵਾਲੇ ਰਾਮਟੈਕਸ ਦੇ ਸੂਟ ਹੈ ਜੀ, ਇਹ ਪੱਚੀ ਸੌ ਦਾ ਆਲ ਓਵਰ ਸੂਟ ਹੈ, ਜਮਾਂ ਲਾਈਟ weight suit ਰਹੂਗਾ। ਇਹਦੇ ਵਿੱਚ ਫਰਸਟ ਆਊਗਾ ਲਾਈਟ ਸਕਾਈ ਕਲਰ, ਫਿਰ ਲਾਈਟ ਜਿਹਾ ਅਨੀਅਨ ਜਿਹਾ ਕਲਰ ਆ, ਫਿਰ ਆਊਗਾ ਲਾਈਟ ਸਕਿਨ ਜਿਹਾ ਕਲਰ। ਇਹਦੇ ਵਿੱਚ ਆਊਗੀ ਰੈੱਡ ਬੂਟੀ, ਇਹਦੇ ਵਿੱਚ ਰੈੱਡ ਬੂਟੀ ਆਊਗੀ।
ਫਿਰ ਆਊਗਾ ਪਿੰਕ ਜਿਹਾ ਕਲਰ। ਇਹਦੇ ਵਿੱਚ ਛੋਟੀ ਛੋਟੀ ਬੂਟੀ ਆ, ਤੁਸੀਂ ਕਲਰ ਇਹਦਾ ਫੇਰ ਚੈੱਕ ਕਰ ਸਕਦੇ ਹੋ ਇੱਕ ਵਾਰੀ। ਰੈੱਡ ਜੀ ਬੂਟੀ ਆਊਗੀ, ਲਾਈਟ ਜੀ, ਆਲ ਓਵਰ ਸੂਟ ਆਊਗਾ। ਇਹ ਵਾਲਾ ਸੂਟ ਆਊਗਾ, ਇਹਦੇ ਵਿੱਚ ਵੀ ਰੈੱਡ ਜੀ ਬੂਟੀ ਰਹੂਗੀ। ਇਹ ਗ੍ਰੇ ਜੇ ਟੋਨ ਦੇ ਵਿੱਚ ਆਊਗਾ। ਇਹ ਆਊਗਾ ਸਕਾਈ ਜੀ ਟੋਨ ਦੇ ਵਿੱਚ। ਫਿਰ ਇਹ ਆਉਣਗੇ ਛੋਟੀ ਬੂਟੀ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਕਈ ਕਲਰ ਮਿਲ ਜਾਣਗੇ। ਛੋਟੇ ਛੋਟੇ ਇਹਦੇ ਵਿੱਚ ਪ੍ਰਿੰਟ ਆਉਣਗੇ, ਤਿੰਨ ਚਾਰ ਕਲਰ ਇਹਦੇ ਵਿੱਚ ਮਿਲ ਜਾਣਗੇ। ਬਾਕੀ ਤੁਹਾਨੂੰ ਜਿੱਦਾਂ ਗਰਮੀਆਂ ਦਾ ਸਟਾਕ ਵੀ ਹੈਗਾ ਕਾਫੀ, ਤੇ ਤੁਹਾਨੂੰ ਪਸ਼ਮੀਨੇ ਦੇ ਆਲ ਓਵਰ ਸੂਟ ਆ ਜਿਹੜੇ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ। ਇਹਨਾਂ ਦੇ ਵਿੱਚੋਂ ਜਿਹੜੇ ਜਿਹੜੇ ਤੁਹਾਨੂੰ ਸੂਟ ਚਾਹੀਦੇ ਆ, ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ। ਉਹ ਤੁਸੀਂ ਆਪਣਾ ਆਰਡਰ ਇੱਕ ਦੋ ਦਿਨਾਂ ਦੇ ਵਿੱਚ ਪਲੇਸ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਇਹਨਾਂ ਦਾ ਪ੍ਰਾਈਸ ਰਹੂਗਾ ਜੀ, ਇਹ ਕੋਸਟਲੀ ਨੇ ਸੂਟ। ਇਹਦੇ ਵਿੱਚ ਚਾਰ ਕਲਰ ਆਉਣਗੇ, ਆਲ ਓਵਰ ਸੂਟ ਬਣਨਗੇ, ਤਿੰਨ ਤੋਂ ਚਾਰ ਕਲਰ ਇਹਦੇ ਵਿੱਚ ਆਉਣਗੇ। ਇਹਨਾਂ ਦਾ ਪ੍ਰਾਈਸ ਰਹੂਗਾ ਚੌਦਾਂ ਸੌ, ਸਾਢੇ ਚੌਦਾਂ ਸੌ, ਇੰਨਾ ਕੁ ਇਹਨਾਂ ਦਾ ਪ੍ਰਾਈਸ ਹੋਊਗਾ। ਬੁਰ ਵਗੈਰਾ ਨਹੀਂ ਆਊਗਾ। ਤੇ ਮੈਚਿੰਗ ਸੂਟ ਹੈ ਜਿਹੜੇ, ਇਹਨਾਂ ਦਾ ਵੀ ਪ੍ਰਾਈਸ ਸੇਮ ਰਹੂਗਾ। ਜਿਹੜੇ ਨੀਚੇ ਆਲ ਓਵਰ ਸੂਟ ਦਿਖਾਏ ਤੁਹਾਨੂੰ, ਉਹਨਾਂ ਦਾ ਪ੍ਰਾਈਸ ਥੋੜ੍ਹਾ ਜਿਹਾ ਜ਼ਿਆਦਾ, ਉਹ ਫੁੱਲ ਪਿਓਰ ਰਾਮਟੈਕਸ ਦੇ ਸੂਟ ਨੇ। ਇਹਨਾਂ ਦੇ ਵਿੱਚੋਂ ਜਿੰਨਾ ਜਿਨ੍ਹਾਂ ਨੂੰ ਜਿਹੜੇ ਜਿਹੜੇ ਸੂਟ ਚਾਹੀਦੇ ਆ, ਉਹ ਇੱਕ ਦੋ ਦਿਨ ਦੇ ਵਿੱਚ ਆਪਣਾ ਆਰਡਰ ਪਲੇਸ ਕਰ ਸਕਦੇ ਆ। ਬਾਕੀ ਆਪਾਂ ਵੀਡੀਓ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਆਲ ਓਵਰ ਪ੍ਰਿੰਟ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, thank you.